ਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਸ਼੍ਰੀ ਪਾਗੀ ਰਤ ਮੀਨਾ ਜੀ ਦੀ ਅਗਵਾਈ ਹੇਠ ਮਿਤੀ 27 24 ਨੂੰ ਇੱਕ ਮਲਕੀਤ ਸਿੰਘ ਨਾਮ ਦੇ ਵਿਅਕਤੀ ਜੋ ਕਿ ਆ ਬੀ 4 ਐਸ ਕੰਪਨੀ ਦੇ ਵਿੱਚ ਸੁਪਰਵਾਈਜ਼ਰ ਲੱਗਿਆ ਹੋਇਆ ਜੋ ਕਿ ਇਹ ਕੰਪਨੀ ਮੋਬਾਈਲ ਟਾਵਰਾਂ ਦੀ ਦੇਖਰੇਖ ਕਰਦੀ ਹੈ ਇਸ ਵਿੱਚ ਆ ਕੇ ਥਾਣੇ ਆ ਕੇ ਇਤਲਾਹ ਦਿੱਤੀ ਕਿ ਦੋ ਤਿੰਨ ਵਿਅਕਤੀ ਗਗਨਦੀਪ ਸਿੰਘ ਅਰਸ਼ਦੀਪ ਸਿੰਘ ਅਤੇ ਅਫਤਾਰ ਸਿੰਘ ਜੋ ਕਿ ਬਠਿੰਡੇ ਦੇ ਰਹਿਣ ਵਾਲੇ ਹਨ ਇਹਨਾਂ ਨੇ ਦੋ ਅਨਜ਼ਨਾ ਕਾਰਡ ਚੋਰੀ ਕੀਤੇ ਹਨ ਅਨਜ਼ਨਾ ਕਾਰਡ ਇੱਕ ਪੁਰਜਾ ਹੁੰਦਾ ਜਿਹੜਾ ਕਿ ਮੋਬਾਈਲ ਟਾਵਰ 'ਚ ਲੱਗਦਾ ਹੈ ਜੋ ਕਿ ਤਕਰੀਬਨ ਲੱਖ ਰੁਪਏ ਦੇ ਨੇੜੇ ਦੀ ਕੀਮਤ ਦਾ ਹੁੰਦਾ ਹੈ ਉਹ ਦੋ ਕਾਰਡ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ ਤੇ ਮੁਕਦਮਾ ਦਰਜ ਕਰਕੇ ਅਸੀਂ ਅਗਲੀ ਕ੍ਰਿਤੀਸ਼ ਕਰ ਰਹੇ ਹਾਂ ਹਾਂਜੀ ਇਹ ਤਿੰਨੇ ਵਿਅਕਤੀ ਚੋਰੀ ਕਰਨ ਦੇ ਆਦਿ ਹਨ ਤੇ ਇਹਨਾਂ ਦਾ ਜਿਹੜਾ ਕ੍ਰਿਮਿਨਲ ਰਿਕਾਰਡ ਹੈ ਉਹ ਜੇ ਤਪੀਸ਼ ਦਰਾਂ ਨਵਾਚਿਆ ਜਾਏਗਾ ਹਾਂਜੀ ਇਹਨਾਂ ਕੋਲੋਂ ਦੋ ਅੰਜਨਾ ਕਾਰਡ ਜਿਹੜੇ ਹੁੰਦੇ ਨੇ ਉਹ ਬਰਾਮਦ ਹੋਏ ਹਨ